ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਨੌਂ ਟਿਕਾਣਿਆਂ ਦੇ ਉੱਪਰ ਕੱਲ ਹਮਲਾ ਕੀਤਾ ਗਿਆ, ਇਹ ਸਟ੍ਰਾਈਕ ਕੀਤੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਅਲਰਟ ਵੀ ਜਾਰੀ ਕੀਤਾ ਗਿਆ। ਕਈ ਅ, ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀ ਰੱਖੀ ਹੋਈ ਹੈ। ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਸਵਾਲ ਹੈ ਕਿ ਇਸ ਵੇਲੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹਾਲਾਤ ਕੀ ਨੇ, ਕਿਉਂਕਿ ਖਬਰਾਂ ਕਈ ਜਗ੍ਹਾ ਤੋਂ ਆ ਰਹੀਆਂ ਨੇ ਕਿ ਸ਼ਾਇਦ ਲੋਕਾਂ ਨੇ ਆਪਣੇ ਅ, ਸਮਾਨ ਚੁੱਕ ਕੇ ਕਈ ਜਗ੍ਹਾ ਤੇ ਸ਼ਿਫਟ ਹੋ ਗਏ ਨੇ। ਪਰ ਇਸ ਵੇਲੇ ਅਸੀਂ ਪਠਾਨਕੋਟ ਦੇ ਪਿੰਡ ਪਹਾੜੀਪੁਰ ਦੇ ਵਿੱਚ ਮੌਜੂਦ ਹੈਗੇ ਆ। ਇੱਥੇ ਹਾਲਾਤ ਕੀ ਨੇ, ਇੱਕ ਵਾਰ ਤਸਵੀਰ ਦੇਖੋ ਇਹ ਪਿੰਡ ਦੀ ਤੁਸੀਂ। ਇਹ ਪਿੰਡ ਹੈ, ਇਹ ਘਰ ਨੇ, ਘਰ ਦੇ ਨਾਲ ਹੀ ਜਿਹੜੀ ਹੈ ਬਿਲਕੁਲ ਇੱਥੇ ਤਾਰਾਂ ਲੱਗੀਆਂ ਹੋਈਆਂ ਨੇ। ਤਾਂ ਇਹ ਤਾਰਾਂ ਲੱਗੀਆਂ ਹੋਈਆਂ ਨੇ, ਜਿਹੜੀ ਫੈਂਸਿੰਗ ਕੀਤੀ ਹੋਈ ਹੈ ਭਾਰਤ ਪਾਕਿਸਤਾਨ ਦੇ ਅ, ਵੱਲੋਂ, ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਸਰਹੱਦ ਦੇ ਨਾਲ ਬਿਲਕੁਲ, ਤਾਂ ਉਹਦੇ ਨਾਲ ਹੀ ਅੱਗੇ ਜ਼ੀਰੋ ਲਾਈਨ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਬਿਲਕੁਲ ਨਾਲ ਨਾਲ ਜਿਹੜੀਆਂ ਇਹ ਫੈਂਸਿੰਗ ਕੀਤੀ ਹੋਈ ਹੈ, ਤਾਂ ਬਿਲਕੁਲ ਅ, ਕਹਿ ਲਓ ਕਿ ਬਾਰਡਰ ਦੇ ਨਾਲ ਲੱਗਦਾ ਇਹ ਪਿੰਡ ਹੈਗਾ ਪਹਾੜੀਪੁਰ। ਤਾਂ ਇੱਥੇ ਬਿਲਕੁਲ ਨੋਰਮਲ ਜਿਹੜੇ ਨੇ ਹਾਲਾਤ ਇਸ ਵੇਲੇ ਨਜ਼ਰ ਆ ਰਹੇ ਨੇ। ਇੱਧਰਲੇ ਬੰਨੇ ਬੀਐਸਐਫ ਲੱਗੀ ਹੋਈ ਹੈ ਔਰ ਦੂਜੇ ਪਾਸੇ ਜਿਹੜੇ ਨੇ ਉਹ ਪਾਕਿਸਤਾਨ ਦੇ ਪਿੰਡ ਹੈਗੇ ਨੇ, ਇੱਧਰ ਖੇਤ ਹੈਗੇ ਨੇ। ਤਾਂ ਜਿਸ ਤਰੀਕੇ ਦੇ ਨਾਲ ਮਾਹੌਲ ਅ, ਨਜ਼ਰ ਆ ਰਿਹਾ, ਪਰ ਉਸ ਤਰੀਕੇ ਦੇ ਨਾਲ ਇੱਥੇ ਬਿਲਕੁਲ ਸ਼ਾਂਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਕੱਲ ਜਿਹੜੇ ਨੌ ਟਿਕਾਣਿਆਂ ਦੇ ਉੱਪਰ ਏਅਰ ਸਟ੍ਰਾਈਕ ਕੀਤੀ ਗਈ, ਤਾਂ ਇੱਕ ਟਿਕਾਣਾ ਜਿਹੜਾ ਉਹ ਇਸ ਤੋਂ ਬਿਲਕੁਲ ਸਾਹਮਣੇ ਜਿਹੜਾ ਹੈਗਾ, ਇੱਥੋਂ ਲਗਭਗ ਤੀਹ ਪੈਂਤੀ ਕਿਲੋਮੀਟਰ ਦੀ ਦੂਰੀ ਦੇ ਉੱਪਰ ਹੈਗਾ ਸੀਗਾ, ਜਿੱਥੇ ਕੱਲ ਏਅਰ ਸਟ੍ਰਾਈਕ ਵੀ ਕੀਤੀ ਗਈ। ਤਾਂ ਉੱਥੋਂ ਹੀ ਕਹਿੰਦੇ ਨੇ ਕਿ ਜਦੋਂ ਏਅਰ ਬੇਸ ਤੇ ਹਮਲਾ ਹੋਇਆ ਸੀਗਾ, ਤਾਂ ਉਸੇ ਪਿੰਡ ਤੋਂ ਜਿਹੜੇ ਨੇ ਉਹ ਅੱਤਵਾਦੀ ਵੀ ਉਸੇ ਹੀ ਅ, ਕੈਂਪ ਤੋਂ ਨਿਕਲ ਕੇ ਜਿਹੜੇ ਉਹ ਆਏ ਸੀਗੇ। ਤਾਂ ਇਸ ਵੇਲੇ ਹਾਲਾਤ ਕੀ ਨੇ ਪਿੰਡ ਦੇ ਵਿੱਚ, ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ ਕਿ ਇਸ ਵੇਲੇ ਕੀ ਸਥਿਤੀ ਜਿਹੜੀ ਹੈ ਇਹਨਾਂ ਨੂੰ ਨਜ਼ਰ ਆ ਰਹੀ ਹੈ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤੀਸ਼ ਕੁਮਾਰ ਜੀ।
ਕੀ ਹਾਲਾਤ ਕੀ ਨੇ ਇਸ ਵੇਲੇ ਪਿੰਡ ਦੇ?
ਹਾਲਾਤ ਠੀਕ ਹੀ ਹੈ ਜੀ, ਇੱਥੇ ਤੇ ਕੋਈ ਗੱਲ ਹੀ ਨਹੀਂ, ਖਤਰੇ ਦੀ ਗੱਲ ਹੀ ਕੋਈ ਨਹੀਂ।
ਠੀਕ ਹੈ।
ਹਾਂਜੀ ਹਾਂਜੀ।
ਜਿਸ ਤਰੀਕੇ ਦੇ ਨਾਲ ਕੱਲ ਏਅਰ ਸਟ੍ਰਾਈਕ ਕੀਤੀ ਗਈ, ਉਸ ਤੋਂ ਬਾਅਦ ਕੁਝ ਅਲਰਟ ਵਗੈਰਾ ਹੋਇਆ ਇੱਥੇ ਵੀ?
ਨਹੀਂ ਸਰ, ਕੋਈ ਅਲਰਟ ਨਹੀਂ ਹੋਇਆ, ਠੀਕ ਠਾਕ ਆ ਚੱਲ ਰਿਹਾ ਕੰਮ, ਕੋਈ ਅੱਜ ਤੱਕ ਮੈਸੇਜ ਨਹੀਂ ਆਇਆ ਵੀ ਜਾਂ ਕੋਈ, ਠੀਕ ਠਾਕ ਹੀ ਚੱਲ ਰਿਹਾ ਕੰਮ।
ਅੱਛਾ।
ਹਾਂਜੀ, ਕੋਈ ਉਹੋ ਜਿਹੀ ਖਤਰੇ ਵਾਲੀ ਗੱਲ ਹੀ ਕੋਈ ਨਹੀਂ।
ਠੀਕ ਹੈ। ਇਹ ਤਾਂ ਪਿੰਡ ਜਿਵੇਂ ਬਿਲਕੁਲ ਹੀ ਬਾਰਡਰ ਦੇ ਨਾਲ ਲੱਗਦਾ, ਇੱਥੇ ਫੈਂਸਿੰਗ ਹੈਗੀ ਹੈ, ਤਾਂ ਇਹ ਪਿੰਡ ਦੀ ਜ਼ਮੀਨ ਵੀ ਹੋਏਗੀ ਦੂਜੇ ਪਾਸੇ?
ਬਹੁਤ ਜ਼ਮੀਨ ਹੈ ਜੀ, ਬਹੁਤ ਜ਼ਮੀਨ ਹੈ, ਸੌ ਕਿੱਲਾ ਪਹਿਲੀ ਅੱਡੀ ਹੈ।
ਠੀਕ ਹੈ। ਕੱਲ ਤੋਂ ਬਾਅਦ ਕੋਈ ਇੱਥੇ ਚੇਂਜਸ ਕੋਈ ਨਜ਼ਰ ਆਈ ਤੁਹਾਨੂੰ?
ਨਹੀਂ ਨਹੀਂ, ਕੋਈ ਚੇਂਜ ਨਹੀਂ, ਠੀਕ ਹੈ, ਐਸੇ ਜਿੱਦਾਂ ਉੱਦਾਂ ਹੀ ਚੱਲ ਰਿਹਾ ਕੰਮ।
ਅੱਛਾ, ਜਿਵੇਂ ਕੱਲ ਇੱਕ ਏਅਰ ਸਟ੍ਰਾਈਕ ਵੀ ਕੀਤੀ ਗਈ ਇੱਥੋਂ, ਕਹਿੰਦੇ ਨੇ ਕਿ ਤੀਹ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਸੀਗੀ ਜਿੱਥੇ ਇੱਕ ਏਅਰ ਸਟ੍ਰਾਈਕ ਵੀ ਕੀਤੀ ਗਈ। ਉੱਥੇ ਕੋਈ ਜਿਵੇਂ ਅ, ਰਾਤ ਏਅਰ ਸਟ੍ਰਾਈਕ ਹੋਈ, ਤਾਂ ਉਸ ਤੋਂ ਬਾਅਦ ਕੋਈ ਪਤਾ ਲੱਗਾ ਤੁਹਾਨੂੰ ਜਾਂ ਕੋਈ ਆਵਾਜ਼?
ਨਹੀਂ, ਆਵਾਜ਼ ਤੇ ਆਈ ਤੇ ਬਾਕੀ ਕੋਈ ਹ- ਹਲਕਤ ਕੋਈ ਨਹੀਂ ਇੱਧਰ ਹੋਈ, ਬਾਕੀ ਉੱਧਰ ਜਿਹੜੀ ਹੋਈ, ਇੱਧਰ ਕੋਈ ਨਹੀਂ ਹੋਇਆ। ਇੱਧਰ ਬਾਈ ਠੀਕ ਹੈ, ਜਿੱਦਾਂ ਸਮਾਂ ਉੱਦਾਂ ਹੀ ਚੱਲ ਰਿਹਾ ਜਿੱਦਾਂ।
ਪਰ ਮਹਿਸੂਸ ਹੋਇਆ ਕਿ ਜਿਵੇਂ ਏਅਰ ਸਟ੍ਰਾਈਕ?
ਹਾਂਜੀ, ਮਹਿਸੂਸ ਹੋਇਆ, ਬਾਕੀ ਉਹਦਾ ਕੋਈ ਗੱਲ ਵਾਲੀ ਗੱਲ ਕੋਈ ਨਹੀਂ।
ਹੂੰ
ਬਾਕੀ ਠੀਕ ਹੀ ਹੈ, ਜਿੱਦਾਂ ਆਮ ਦੁਨੀਆ ਘੁੰਮ ਰਹੀ ਹੈ, ਦੇਖੋ ਜੀ ਕੰਮ ਚੱਲ ਰਿਹਾ, ਕੋਈ ਉਹੋ ਜਿਹੀ ਗੱਲ ਹੀ ਨਹੀਂ ਹੋਈ।
ਹੂੰ
ਜਾਂ ਖਤਰਾ ਤਾਂ ਬੰਦਾ ਦੱਸਣੇ ਪਹਿਲਾਂ ਆਊਟ ਕਰਨਗੇ ਵੀ ਖਤਰਾ ਹੋ ਰਿਹਾ।
ਹਾਂ
ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਘਬਰਾਉਣ ਦੀ ਕੋਈ ਗੱਲ ਨਹੀਂ, ਮਾੜੀ ਮੋਟੀ ਤੇ ਇਦਾਂ ਹੁੰਦੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੈ।
ਹੂੰ, ਬਿਲਕੁਲ। ਜਿਵੇਂ ਭਾਜੀ ਇੱਥੇ ਤਾਂ ਸ਼ਾਂਤੀ ਬਿਲਕੁਲ ਨਜ਼ਰ ਆ ਰਹੀ ਹੈ, ਤਾਂ ਬਿਲਕੁਲ ਐਵੇਂ ਬਣੀ ਵੀ ਰਹਿਣੀ ਚਾਹੀਦੀ ਹੈ। ਪਰ ਜਿਵੇਂ ਕੱਲ ਦੀਆਂ ਤੁਸੀਂ ਖਬਰਾਂ ਦੇਖ ਰਹੇ ਹੋਵੋਗੇ ਕਿ ਕੱਲ ਰਾਤ ਨੌ ਟਿਕਾਣਿਆਂ ਦੇ ਉੱਪਰ ਜਿਹੜੀ ਇਹ ਸਟ੍ਰਾਈਕ ਕਰਤੀ, ਤਾਂ ਉਸ ਤੋਂ ਬਾਅਦ ਕਈ ਜਗ੍ਹਾ ਤੇ ਅਲਰਟ ਵੀ ਕੀਤਾ ਹੋਇਆ, ਤਾਂ ਉਹਨੂੰ ਲੈ ਕੇ ਤੁਹਾਡੇ ਫਿਰ ਜ਼ਿਹਨ ਦੇ ਵਿੱਚ ਕੀ ਚੀਜ਼ਾਂ ਆਉਂਦੀਆਂ ਨੇ?
ਸਰ, ਸਾਨੂੰ ਤਾਂ ਬਹੁਤ ਹੀ ਵਧੀਆ, ਮਤਲਬ ਕਿ ਆਪਣਾ ਇੱਥੇ ਹੈਗਾ ਵਾਤਾਵਰਨ, ਕੋਈ ਉਹੋ ਜਿਹੀ ਹਲਚਲ ਨਹੀਂ ਹੈਗੀ, ਬਹੁਤ ਵਧੀਆ ਇੱਥੇ, ਕੋਈ ਚੱਕਰ ਨਹੀਂ ਹੈਗਾ ਇੱਥੇ, ਬਹੁਤ ਸ਼ਾਂਤ ਵਾਤਾਵਰਨ ਆ ਸਰ।
ਠੀਕ ਹੈ।
ਹਾਂਜੀ।
ਤਾਂ ਉਧਰ ਜਿਵੇਂ ਅ, ਜ਼ਮੀਨਾਂ ਹੈਗੀਆਂ ਨੇ ਤਾਂ ਆਮ ਦੀ ਤਰ੍ਹਾਂ ਜਾ ਰਹੇ ਨੇ ਅੱਜ ਵੀ ਕਿਸਾਨ?
ਨਹੀਂ ਨਹੀਂ ਸਰ, ਗੇਟ ਬੰਦ ਕਰ ਦਿੱਤਾ ਉਹਨਾਂ, ਗੇਟ ਬੰਦ ਕਰਤਾ ਉਹਨਾਂ ਨੇ।
ਅੱਛਾ।
ਹਾਂਜੀ, ਉਹਨਾਂ ਨੇ ਕਿਹਾ ਸੀਗਾ ਬੀ ਸਾਹਿਬ ਨੇ ਆਪਣੀ ਆਪਣੀ ਜਿਹੜੀ ਕਣਕ ਆ, ਜੋ ਵੀ ਆ, ਸਾਂਭ ਲਓ, ਵੀ ਟਾਈਮ ਨਾਲ ਸਾਂਭ ਲਓ, ਉਹਦੇ ਬਾਅਦ ਗੇਟ ਬੰਦ ਕੀਤਾ ਜਾਏਗਾ ਉਹਨਾਂ ਨੇ ਕਿਹਾ, ਤੇ ਫਿਰ ਗੇਟ ਬੰਦ ਕਰਵਾਤੇ ਉਹਨਾਂ ਨੇ।
ਠੀਕ ਹੈ।
ਹੁਣ ਤੇ ਪਾਰ ਤੇ ਬੰਦ ਹੈ ਜੀ।
ਹਾਂ, ਜਿਵੇਂ ਕੱਲ ਏਅਰ ਸਟ੍ਰਾਈਕ ਹੋਈ ਤਾਂ ਉਹਦੀ ਆਵਾਜ਼ ਇੱਥੇ ਵੀ ਸੁਣੀ?
ਸਰ ਹਾਂ, ਮਾੜੀ ਮਾੜੀ ਨਾਰਮਲ ਜਿਹੀਆਂ ਆਵਾਜ਼ਾਂ ਆਉਂਦੀਆਂ ਸੀ, ਫਾਇਰਿੰਗ ਦੀ ਆਵਾਜ਼ ਹੁੰਦੀ ਰਹਿੰਦੀ ਇੱਦਾਂ।
ਹਾਂ।
ਬਾਕੀ ਕੋਈ ਚੱਕਰ ਨਹੀਂ ਹੈਗਾ, ਹਾਂਜੀ।
ਹੂੰ ਠੀਕ ਹੈ। ਤਾਂ ਇਹ ਦੇਖੋ ਤੁਸੀਂ, ਇਹ ਪਿੰਡ ਦੀ ਇੱਕ ਤਸਵੀਰ ਹੈਗੀ ਆ। ਤਾਂ ਇੱਧਰ ਨੌਜਵਾਨ ਦੇਖੋ ਅ, ਟਰੈਕਟਰ ਤੇ ਨੇ ਜਾਂ ਇਹ ਬੱਚੇ ਸਾਰੇ ਖੇਡ ਰਹੇ ਨੇ, ਤਾਂ ਬਿਲਕੁਲ ਨਾਰਮਲ ਲਾਈਫ ਹੈਗੀ ਆ ਇੱਥੇ ਇਸ ਵੇਲੇ। ਤਾਂ ਦੂਜੇ ਪਾਸੇ ਵੀ ਆਹ ਦੇਖੋ, ਫੈਂਸਿੰਗ ਤੋਂ ਪਾਰ ਜਿਹੜੀ ਆ ਉੱਧਰ ਪਸ਼ੂ ਚ- ਅ, ਚਾਰੇ ਜਾ ਰਹੇ ਨੇ, ਤਾਂ ਇਹ ਵੀ ਪਿੰਡ ਦੇ ਹੀ ਹੋਣਗੇ। ਤਾਂ ਜਿਵੇਂ ਆ ਸਾਹਮਣੇ ਜਿਹੜਾ ਉਹ ਦਰਿਆ ਵਗਦਾ ਪਿਆ, ਤਾਂ ਇਹ ਪਾਰ ਜਿਹੜਾ ਉਹ ਪਾਕਿਸਤਾਨ ਹੈਗਾ ਔਰ ਸਾਹਮਣੇ ਤੁਹਾਨੂੰ ਪਾਕਿਸਤਾਨ ਦੇ ਪਿੰਡ ਵੀ ਇੱਥੋਂ ਨਜ਼ਰ ਆਉਣਗੇ ਬਾਰਡਰ ਤੋਂ ਪਾਰ। ਤਾਂ ਇਹ ਸਥਿਤੀ ਜਿਹੜੀ ਹੈ ਉਹ ਹੈਗੀ ਹੈ, ਕਿਉਂਕਿ ਕਈ ਜਗ੍ਹਾ ਦੇ ਉੱਪਰ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸ਼ਾਇਦ ਅ, ਲੋਕਾਂ ਨੇ ਆਪਣਾ ਸਮਾਨ ਚੁੱਕਣਾ ਸ਼ੁਰੂ ਕਰਤਾ, ਉੱਥੋਂ ਜਾਣਾ ਹੀ ਸ਼ੁਰੂ ਹੋ ਗਏ। ਤਾਂ ਪਰ ਅਜਿਹੇ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਅਜਿਹੀ ਕੋਈ ਅ, ਸਥਿਤੀ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ। ਸਾਹਮਣੇ ਮਹਿਲਾਵਾਂ ਵੀ ਹੈਗੀਆਂ ਨੇ ਤੇ ਇਹ ਦੇਖੋ, ਇਹ ਪਿੰਡ, ਇਹ ਘਰ ਜਿਹੜੇ ਨੇ ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਨੇ। ਆਮ ਦੀ ਤਰ੍ਹਾਂ ਰੂਟੀਨ ਜ਼ਿੰਦਗੀ ਇੱਥੇ ਚੱਲਦੀ ਪਈ ਹੈ। ਤਾਂ ਇਹ ਦੇਖੋ ਤੁਸੀਂ, ਪਸ਼ੂਆਂ ਦਾ ਚਾਰਾ ਜਿਹੜਾ ਵਗੈਰਾ ਸਾਰਾ ਕੁਝ ਇੱਥੇ ਕੀਤਾ ਜਾ ਰਿਹਾ ਕੰਮ, ਤਾਂ ਆਮ ਦੀ ਤਰ੍ਹਾਂ ਇੱਥੇ ਮਾਹੌਲ ਹੈਗਾ। ਤਾਂ ਇਹ ਆਖਰੀ ਘਰ ਹੈਗੇ ਨੇ ਅ, ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਅ, ਪਿੰਡਾਂ ਦੇ। ਤਾਂ ਇਹ ਪਹਾੜੀਪੁਰ ਹੈਗਾ, ਪਠਾਨਕੋਟ ਜ਼ਿਲ੍ਹੇ ਦਾ ਇਹ ਪਿੰਡ ਹੈਗਾ, ਜਿੱਥੇ ਇਸ ਵੇਲੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਆਖਰੀ ਇਹ ਘਰ ਹੈਗੇ ਨੇ ਜਿੱਥੇ ਇਸ ਵੇਲੇ ਅ, ਲੋਕ ਖੜੇ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਆਖਰੀ ਪਿੰਡ ਦੇ ਵਿੱਚ ਇਸ ਵੇਲੇ ਮਾਹੌਲ ਜਿਹੜਾ ਬਿਲਕੁਲ ਸ਼ਾਂਤ ਨਜ਼ਰ ਆ ਰਿਹਾ। ਭਾਰਤ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਇੱਕ ਹੋਰ ਪਿੰਡ ਦੀ ਤੁਹਾਨੂੰ ਤਸਵੀਰ ਦਿਖਾਉਂਦੇ ਆ। ਇਸ ਵੇਲੇ ਮੈਂ ਦੋ ਪਿੰਡਾਂ ਦੀ ਹੱਦ ਤੇ ਖੜਾ, ਇੱਕ ਪਾਸੇ ਤੂਰ ਪਿੰਡ ਆ, ਇੱਕ ਪਾਸੇ ਰਾਜਪੁਰ ਚੇਬੇ ਪਿੰਡ ਹੈਗਾ। ਤਾਂ ਇਹਨਾਂ ਪਿੰਡਾਂ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈ? ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਤਾਂ ਸਾਹਮਣੇ ਆ ਰਹੀਆਂ ਨੇ ਕਿ ਜੰਗ ਦੇ ਮਾਹੌਲ ਦੇ ਵਿੱਚ ਇਹਨਾਂ ਪਿੰਡਾਂ ਨੂੰ ਅਲਰਟ ਕੀਤਾ ਗਿਆ। ਅਲਰਟ ਜ਼ਰੂਰ ਨੇ ਇਹ ਪਿੰਡ, ਪਰ ਮਾਹੌਲ ਕਿਵੇਂ ਦਾ, ਇੱਕ ਵਾਰ ਤੁਸੀਂ ਤਸਵੀਰ ਦੇਖ ਲਓ ਕਿ ਪੂਰੇ ਪਿੰਡ ਦੇ ਵਿੱਚ ਸ਼ਾਂਤੀ ਨਜ਼ਰ ਆ ਰਹੀ ਹੈ। ਜਿਵੇਂ ਆਮ ਦੀ ਤਰ੍ਹਾਂ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਸੇ ਤਰੀਕੇ ਦਾ ਜਿਹੜਾ ਉਹ ਮਾਹੌਲ ਇਸ ਵੇਲੇ ਨਜ਼ਰ ਆ ਰਿਹਾ। ਤਾਂ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਅਹ, ਕੀ ਮਾਹੌਲ ਕੀ ਲੱਗ ਰਿਹਾ ਜੀ? ਕੱਲ ਦੀਆਂ ਜਿਵੇਂ ਸਟ੍ਰਾਈਕ ਹੋਈ, ਉਸ ਤੋਂ ਬਾਅਦ ਇੱਥੇ ਕੁਝ ਬਦਲਿਆ ਨਜ਼ਰ ਆਇਆ ਤੁਹਾਨੂੰ?
ਨਹੀਂ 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 ਸਰ, ਸਾਡੇ ਬਹੁਤ ਵਧੀਆ ਸ਼ਾਂਤਮਈ ਮਾਹੌਲ ਆ, ਸਾਡੇ ਇੱਥੇ ਕੁਛ ਨਹੀਂ ਬਦਲਿਆ ਹਾਂਜੀ, ਇਹ ਥੋੜਾ ਜਿਹਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਆਪਣੇ ਰਾਤ ਲਾਈਟਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣ।
ਜੀ।
ਬਾਕੀ ਸਾਡੇ ਹੋਰ ਕੋਈ ਇਹੋ ਜੀ ਕੋਈ ਨਹੀਂ ਹੈਗੀ ਵੀ ਲੋਕਾਂ ਦੇ ਵਿੱਚ ਵੀ ਜਿਹੜਾ ਡਰ ਦਾ ਮਾਹੌਲ ਹੈ, ਕੋਈ ਨਹੀਂ ਹੈਗਾ।
ਜੀ।
ਅਸੀਂ ਇਹੀ ਕਹਿ ਰਹੇ ਹਾਂ, ਆਪਣੇ ਸਾਡੇ ਸਾਰੇ ਇਹੀ ਲੋਕ ਕਹਿ ਰਹੇ ਨੇ ਵੀ ਜੇ ਲ- ਜੰਗ ਲੱਗਦੀ ਆ, ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ। ਠੀਕ ਆ ਜੀ। ਜੇ ਉਹਨਾਂ ਨੂੰ ਕਿਸੇ ਵੀ ਵਸਤੂ ਦੀ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਜਿੱਦਾਂ ਪ੍ਰਸ਼ਾਦੇ ਪਾਣੀ ਦੀ ਪੈਂਦੀ ਹੈ, ਹੋਰ ਵੀ ਕੋਈ ਅ, ਰਹਿਣ ਵਾਸਤੇ ਕੋਈ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਸਾਰਾ ਸਾਥ ਦੇਵਾਂਗੇ, ਲੇਕਿਨ ਅਸੀਂ ਮੈਦਾਨ ਛੱਡ ਕੇ ਨਹੀਂ ਭੱਜਾਂਗੇ ਜੀ।
ਫੌਜ ਦੇ ਵੱਲੋਂ ਵੀ ਹਦਾਇਤਾਂ ਕੋਈ ਜਾਰੀ ਕੀਤੀਆਂ ਗਈਆਂ ਨੇ ਪਿੰਡਾਂ ਨੂੰ ਲੈ ਕੇ?
ਨਹੀਂ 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 ਸਰ, ਅਜੇ ਤੱਕ ਫੌਜ ਨੇ ਨਾ ਹੀ ਕਿਸੇ ਪੁਲਿਸ ਮੁਲਾਜ਼ਮ ਨੇ, ਨਾ ਹੀ ਹੋਰ ਕਿਸੇ ਵੀ ਮ, ਕਿਸੇ ਨੇ ਸਾਨੂੰ ਕੁਛ ਨਹੀਂ ਕਿਹਾ, ਪਿੱਛੇ ਜਾਣ ਵੱਲੋਂ ਵੀ ਨਹੀਂ ਕਿਹਾ, ਨਾ ਹੀ ਸਾਨੂੰ ਕੋਈ ਉਹਨਾਂ ਨੇ ਇਹੋ ਜਿਹਾ ਕੋਈ ਮੈਸੇਜ ਦਿੱਤਾ ਵੀ ਜਿਹਦੇ ਨਾਲ ਤੁਸੀਂ ਡਰੋ।
ਠੀਕ ਹੈ।
ਸਾਡੇ ਕੋਈ ਡਰ ਦਾ ਮਾਹੌਲ ਤੁਸੀਂ ਵੇਖ ਹੀ ਰਹੇ ਹੋ ਕਿੱਦਾਂ ਆਮ ਜ਼ਿੰਦਗੀ ਜੀ ਰਹੇ ਨੇ ਲੋਕ।
ਹਾਂ।
ਜੀ, ਇੱਕ ਸਾਨੂੰ ਇਹੀ ਸੀਗਾ ਪਿੱਛੇ ਪੁਲ ਦਾ ਸੀਗਾ, ਜਿਹੜਾ ਸਾਡਾ ਪੱਕਾ ਪੁਲ ਨਹੀਂ ਸੀ, ਉਹਦੇ ਕਰਕੇ ਅਸੀਂ ਥੋੜਾ ਜਿਹਾ ਲੋਕ ਡਰਦੇ ਸੀ ਵੀ ਯਾਰ ਪਤਾ ਨਹੀਂ ਕੀ ਹੋਣਾ ਕੀ ਨਹੀਂ, ਲੇਕਿਨ ਉਹ ਵੀ ਪ੍ਰਸ਼ਾਸਨ ਨੇ ਸਾਡੀ ਸੁਣੀ ਆ, ਵੈਸੇ ਕੰਮ ਜ਼ੋਰਾਂ 'ਚ ਚੱਲ ਰਿਹਾ ਜੀ।
ਜਿਵੇਂ ਦੇਸ਼ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਮੌਕ ਡਰਿਲ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਅਲਰਟ ਰਹੋ, ਰਾਤ ਨੂੰ ਲਾਈਟਾਂ ਤੁਸੀਂ ਬੰਦ ਰੱਖੋ, ਤਾਂ ਇਹੋ ਜਿਹਾ ਕੋਈ ਰੋਸ਼ਨੀ ਨਾ ਤੁਸੀਂ ਜਗਾਓ ਰਾਤਾਂ ਦੇ ਸਮੇਂ ਨੂੰ, ਅਜਿਹੇ ਇੱਥੇ ਵੀ ਕੀਤੀ ਗਈ ਗੱਲ?
ਹਾਂ ਸਰ, ਇਹ ਕਿਹਾ ਆ ਵੀ ਰਾਤ ਨੂੰ ਤੁਸੀਂ ਲਾਈਟਾਂ ਜਿਹੜੀਆਂ ਨੇ ਬੰਦ ਰੱਖੋ। ਨੌਂ ਤੋਂ ਸਾਢੇ ਨੌਂ ਵਜੇ ਦਾ ਟਾਈਮ ਦਿੱਤਾ ਸੀਗਾ।
ਠੀਕ ਹੈ।
ਤੇ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਾਥ ਦਿਆਂਗੇ, ਅਸੀਂ ਬਿਲਕੁਲ ਹੀ ਲਾਈਟਾਂ ਜਿਹੜੀਆਂ ਬੰਦ ਰੱਖਾਂਗੇ। ਤੇ ਇਹ ਹੋਰ ਸਾਨੂੰ ਕੋਈ ਨਹੀਂ ਹੈਗਾ ਜਾਂ ਸਾਡੇ ਕੋਈ ਡਰ ਦਾ ਮਾਹੌਲ ਸਾਡੇ ਕੋਈ ਨਹੀਂ ਹੈਗਾ, ਬਿਲਕੁਲ ਸ਼ਾਂਤਮਈ ਲੋਕ ਜੀ ਰਿਹਾ, ਬਹੁਤ ਵਧੀਆ ਜੀ ਰਿਹਾ, ਕੋਈ ਗੱਲ ਨਹੀਂ ਆ। ਬਸ ਬਾਕੀ ਤੁਹਾਨੂੰ ਦੱਸਿਆ ਹੀ ਆ ਜਿੱਦਾਂ ਵੀ ਆ, ਅਸੀਂ ਪੂਰੀ ਜੰਗ ਦਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਰਮੀ ਨਾਲ ਲੜਾਂਗੇ।
ਬਾਕੀ ਇਹ ਪਿੰਡ ਤੋਂ ਕਿੰਨੀ ਦੂਰ ਹੈਗੀ ਫੈਂਸਿੰਗ?
ਇਹ ਹੈਗੀ ਆ ਇੱਥੋਂ ਪੰਜ ਸੌ ਮੀਟਰ ਦੂਰ ਹੈ।
ਅੱਛਾ, ਪੰਜ ਸੌ ਮੀਟਰ ਬਿਲਕੁਲ ਠੀਕ ਹੈ।
ਜੀ, ਪੰਜ ਸੌ ਮੀਟਰ ਦੂਰ ਹੈ।
ਇੱਥੇ ਸੁਰੱਖਿਆ ਫੋਰਸ ਵੀ ਫਿਰ ਮੈਨੂੰ ਲੱਗਦਾ ਵਧਾਈ ਗਈ ਹੋਏਗੀ ਕਿ ਨਹੀਂ?
ਜੀ ਹਾਂ, ਸੁਰੱਖਿਆ ਫੋਰਸ ਤੇ ਵਧਾਈ ਹੈ, ਫਿਰ ਬਾਰਡਰ ਇੰਟਰਨੈਸ਼ਨਲ ਬਾਰਡਰ ਆ, ਫਿਰ ਉਹਦੇ ਕਰਕੇ ਤਾਂ ਵਧਾਈ ਤਾਂ ਹੈਗੀ ਆ, ਲੇਕਿਨ ਸਾਨੂੰ ਕੋਈ ਆਦੇਸ਼ ਨਹੀਂ ਮਿਲਿਆ ਹੋ ਜਿਹਾ।
ਠੀਕ ਹੈ।
ਠੀਕ ਹੈ ਜੀ, ਸਾਨੂੰ ਕੋਈ ਆਦੇਸ਼ ਨਹੀਂ।
ਠੀਕ ਹੈ ਭਾਜੀ, ਤਾਂ ਇਹ ਇਹ ਪਿੰਡ ਵਾਲਿਆਂ ਦੇ ਵੱਲੋਂ ਜਿਹੜੀ ਗੱਲ ਦੱਸੀ ਗਈ ਹੈ, ਤਾਂ ਭਾਜੀ ਜਿਵੇਂ ਇਹ ਸਟ੍ਰਾਈਕ ਹੋਈ ਉਹਨੂੰ ਲੈ ਕੇ ਚਿੰਤਾ ਜ਼ਰੂਰ ਇੱਕ ਬਾਰਡਰ ਏਰੀਆ ਦੇ ਵਿੱਚ ਹੋ ਜਾਂਦੀ ਹੈ, ਇਸ ਗੱਲ ਦੀ ਚਿੰਤਾ ਹੈ?
ਚਿੰਤਾ ਤਾਂ ਸਰ ਇਦਾਂ ਹੀ ਆ ਵੀ ਹੁਣ ਤੁਹਾਨੂੰ ਕੋਈ ਉਹੋ ਜਿਹਾ ਕੋਈ ਡਰ ਖਤਰਾ ਤਾਂ ਕੋਈ ਨਹੀਂ ਹੈਗਾ।
ਹਾਂ।
ਤੇ ਦੇਖੋ ਅੱਗੇ ਹੁਣ ਜੋ ਹੁੰਦਾ।
ਜਿਵੇਂ ਪਾਰ ਜ਼ਮੀਨਾਂ ਵੀ ਹੁੰਦੀਆਂ ਨੇ, ਇਸ ਪਿੰਡ ਦੀਆਂ ਵੀ ਹੋਣਗੀਆਂ, ਤਾਂ ਉਹ ਆਮ ਦੀ ਤਰ੍ਹਾਂ ਚੱਲਦਾ ਕਿ ਜਾਂ ਫਿਰ ਉਹ ਰੋਕੀਆਂ ਗਈਆਂ?
ਸਰ ਅਜੇ ਤੱਕ ਜਿੰਨੀਆਂ ਫਸਲਾਂ ਪਾ ਰਹੀ ਉਹ ਸਾਰੀਆਂ ਵਢੋ ਵਢਾ ਗਈਆਂ।
ਅੱਛਾ।
ਤੇ ਹਜੇ ਤੱਕ ਤੇ ਠੀਕ ਆ, ਹੁਣ ਅੱਗੇ ਦੇਖੋ ਕੀ ਬਣਦਾ ਫਿਰ।
ਕੀ ਲੱਗ ਰਿਹਾ ਮਾਹੌਲ ਹੁਣ ਤੁਹਾਨੂੰ? ਤੁਸੀਂ ਵੀ ਖਬਰਾਂ ਦੇਖਦੇ ਹੋਵੋਗੇ।
ਖਬਰਾਂ 'ਚ ਤੇ ਸਰ ਬੜਾ ਕੁਝ ਦੱਸਦੇ ਆ, ਪਰ ਆਹੀ ਤੇ ਬਿਲਕੁਲ ਸ਼ਾਂਤ ਆ ਇੱਥੇ, ਬਿਲਕੁਲ ਠੀਕ ਠਾਕ ਆ ਮਾਹੌਲ ਸਾਡਾ, ਤੇ ਬਹੁਤ ਵਧੀਆ ਮਾਹੌਲ ਆ, ਕੋਈ ਨਾ ਕੋਈ ਡਰ ਖਤਰਾ ਕੋਈ ਨਹੀਂ ਹੈਗਾ।
ਹਾਂ, ਪਹਿਲਾਂ ਵੀ ਜਿਵੇਂ ਇੱਕ ਵਾਰ ਸਰਜੀਕਲ ਸਟ੍ਰਾਈਕ ਵੀ ਹੋਈ ਸੀਗੀ, ਉਦੋਂ ਵੀ ਇੱਥੇ ਕੋਈ ਨਿਰਦੇਸ਼ ਹੋਏ ਸੀਗੇ ਕਿ ਨਹੀਂ?
ਸਰਦੇਸ਼ ਇਦਾਂ ਹੀ ਐਕਚੁਅਲੀ ਹੋਏ ਸੀ, ਜਿੱਦਾਂ ਸਮਲਾ ਹੁਣ ਪਹਿਲੇ ਦੌੜ ਭੱਜ ਵੀ ਆਮ ਗੱਲਾਂ ਕਰਦੇ ਹੀ ਆ ਦੁਨੀਆ, ਫਿਰ ਵੀ ਚਲੋ ਸਾਡਾ ਫਿਰ ਵੀ ਬਾਕੀ ਇਲਾਕਿਆਂ ਨਾਲੋਂ ਸ਼ਾਂਤ ਇਲਾਕਾ ਸਾਡਾ, ਵਧੀਆ ਇਲਾਕਾ।
ਹੂੰ ਬਾਪੂ ਜੀ, ਮੈਨੂੰ ਲੱਗਦਾ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਨੜਿਨਵੇਂ ਦੀ ਜੰਗ ਜਾਂ ਪਹਿਲਾਂ ਜਿਹੜੀਆਂ ਜੰਗਾਂ ਹੋਈਆਂ ਸੀਗੀਆਂ ਪਾਕਿਸਤਾਨ ਦੇ ਨਾਲ, ਉਦੋਂ ਪਿੰਡ ਖਾਲੀ ਕਰਵਾਏ ਜਾਂਦੇ ਸੀਗੇ?
ਹਾਂ, ਹਾਂਜੀ।
ਹਾਂ,
ਉਹ ਤਾਂ ਪਿੰਡ ਖਾਲੀ ਕਰ ਦਿੰਦੇ ਸੀ।
ਅੱਛਾ।
ਚਲੇ ਜਾਓ, ਬਾਹਰ ਨਿਕਲ ਜਾਓ।
ਹੂੰ, ਅੱਛਾ, ਠੀਕ ਹੈ। ਤਾਂ ਇੱਧਰ ਵੀ ਆ ਗਏ ਨੇ। ਤਾਂ ਬਾਪੂ ਜੀ, ਤੁਸੀਂ ਤਾਂ ਮੈਨੂੰ ਲੱਗਦਾ ਕਿ ਪੈਂਹਠ ਇਕਹੱਤਰ ਦੀ ਵੀ ਸ਼ਾਇਦ ਜੰਗ ਦੇਖੀ ਹੋਏਗੀ, ਨੜਿਨਵੇਂ ਦੇ ਵਿੱਚ ਜਦੋਂ ਹੋਈ ਸੀਗੀ, ਤਾਂ ਉਦੋਂ ਇਹਨਾਂ ਪਿੰਡਾਂ ਦੇ ਵਿੱਚ ਕੀ ਮਾਹੌਲ ਸੀਗਾ?
ਮਾਹੌਲ ਉਦੋਂ ਵੀ ਸ਼ਾਂਤੀ, ਉਦਾਂ ਲੋਕ ਥੋੜੇ ਪਿੱਛੇ ਹਟ ਗਏ ਸੀ।
ਹਾਂ, ਠੀਕ ਹੈ।
ਹੂੰ ਦਸ ਦਿਨ ਬਾਅਦ ਤੇ ਤੇ ਦਸ ਵੀਹਾਂ ਦਿਨਾਂ ਬਾਅਦ ਫੇਰ ਆਪਣੇ ਆ ਗਏ।
ਹੂੰ ਠੀਕ ਹੈ, ਤਾਂ ਹੁਣ ਠੀਕ ਹੈ ਮਾਹੌਲ ਇਸ ਵੇਲੇ?
ਅਜੇ ਤੱਕ ਤੇ ਠੀਕ ਹੀ ਆ।
ਹਾਂ
ਹਾਂ, ਹੁਣ ਤੱਕ ਤੇ ਠੀਕ ਹੀ ਆ।
ਡਟੇ ਹੋਏ ਨੇ। ਜਦੋਂ ਆਰਮੀ ਵਾਲੇ ਆਉਂਦੇ ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਤੁਹਾਡੇ ਨਾਲ ਹੀ ਆ ਫਿਰ?
ਅਸੀਂ ਕਹਿੰਦੇ ਆ ਵੀ ਨਾਲ ਹੀ, ਕੋਈ ਗੱਲ ਨਹੀਂ।
ਹਾਂ, ਹੂੰ, ਬਾਕੀ ਇਹ ਤਾਂ ਗੱਲ ਹੈ। ਠੀਕ ਹੈ, ਤਾਂ ਇਹ ਤਾਂ ਬਿਲਕੁਲ ਹੀ ਬਾਰਡਰ ਦੇ ਨਾਲ ਮੈਨੂੰ ਲੱਗਦਾ ਤੁਹਾਡਾ ਪਿੰਡ ਹੈ। ਇਸ ਤੋਂ ਅੱਗੇ ਵੀ ਕੋਈ ਪਿੰਡ ਹੈਗਾ ਕਿ ਇਹ ਆਖਰੀ ਹੈ?
ਇਹ ਤੋਂ ਅੱਗੇ ਭਰਿਆਲ ਪਿੰਡ ਹੈ।
ਠੀਕ ਹੈ।
ਇੱਧਰ ਮੰਮੀ ਚੱਕ ਆ।
ਠੀਕ ਹੈ।
ਕੁੱਕਰ ਆ, ਆ ਗਾੜੀ ਲੁਧਿਆਣਾ।
ਠੀਕ ਹੈ।
ਠੀਕ ਹੈ ਬਾਪੂ ਜੀ, ਤਾਂ ਇਹ ਅ, ਅ, ਪਿੰਡ ਵਾਲੇ ਲੋਕ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਸਾਰੀ ਇਹ ਜਾਣਕਾਰੀ ਦਿੱਤੀ ਗਈ ਹੈ। ਪਰ ਜਿਸ ਤਰੀਕੇ ਦੇ ਨਾਲ ਕੱਲ ਇਹ ਸਟ੍ਰਾਈਕ ਕੀਤੀ ਗਈ ਤਾਂ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਸੀਗੀਆਂ ਕਿ ਸ਼ਾਇਦ ਅਲਰਟ ਜਿਹੜਾ ਉਹ ਕਰ ਦਿੱਤਾ ਗਿਆ, ਪਿੰਡਾਂ ਦੇ ਵਿੱਚ ਕਈ ਲੋਕ ਪਿੰਡ ਛੱਡ ਕੇ ਪਿੱਛੇ ਜਾ ਰਹੇ ਨੇ, ਪਰ ਅਜਿਹੇ ਹਾਲਾਤ ਇਹਨਾਂ ਪਿੰਡਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ। ਹਾਲਾਂਕਿ ਅ, ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਫਿਰੋਜ਼ਪੁਰ ਜਾਂ ਫਾਜ਼ਿਲਕਾ ਵਾਲੇ ਪਾਸੇ ਕੁਝ ਲੋਕ ਘਰਾਂ ਤੋਂ ਪਿੱਛੇ ਹਟੇ ਨੇ, ਪਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਨੇ ਬਿਲਕੁਲ ਨਾਰਮਲ ਇਸ ਵੇਲੇ ਨਜ਼ਰ ਆ ਰਹੇ ਨੇ। ਦੇਖਦੇ ਰਹੋ Hashtag Punjab.